ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਤਿੰਨੇ ਗੱਭਣਾਂ ਨੇ, ਥੋੜੇ ਥੋੜੇ ਦਿਨ ਲੈਂਦੀਆਂ ਨੇ ਤੇ ਤਿੰਨੇ ਐ ਮੰਨ ਲਓ ਬਾਈ ਟੌਪ ਦੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8146715312। ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ।
ਹੋਰ ਠੀਕ ਹੋ ਬਾਈ?
ਵਧੀਆ ਜੀ ਵਧੀਆ, ਤੁਸੀਂ ਦੱਸੋ ਬਾਈ।
ਤੇ ਕਿਵੇਂ ਰਿਹਾ ਰਿਸਪੌਂਸ ਪਿਛਲੀਆਂ ਵੀਡੀਓ ਦਾ ਆਪਣੀਆਂ ਦਾ?
ਬਹੁਤ ਵਧੀਆ ਬਾਈ, ਆਪਣਾ ਤਾਂ ਹੱਥਾਂ ਨਹੀਂ ਵਿਕ ਗਈਆਂ ਸੀਗੀਆਂ ਐਵੇਂ ਕਹਦੀਏ।
ਠੀਕ ਆ, ਠੀਕ ਆ।
ਹਾਂ, ਸੂਇਆ ਵਾ ਸੀ ਬਾਈ, ਹਾਂ, ਵਿੱਚ ਇੱਕ ਵੈੜ ਤੋਕੜ ਗੱਭਣ ਸੀਗੀ।
ਉਹਦੇ ਮਾਲ ਮਿਲਾ ਸੂਆ ਵਾ ਸੀ ਨਾ ਆਪਣੇ ਕੋਲ? ਹਾਂ, ਤੋਕੜ ਗੱਭਣ ਸੀ।
ਹਾਂ,
ਤੇ ਬਾਈ ਆਪਣਾ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਮੇਰਾ ਗੁਰਪ੍ਰੀਤ ਹੈ, ਪਿੰਡ ਤਾਜੋਕੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ ਕਿਹੜਾ ਰਹਿ ਜਾਂਦਾ?
ਨੇੜੇ ਬਾਈ ਇੱਧਰ ਪੱਖੋ, ਤਪਾ, ਢਿੱਲਵਾਂ ਤੇ ਬਸ ਇਹੀ ਨੇ।
ਠੀਕ ਆ।
ਹਾਂਜੀ, ਕੰਟੈਕਟ ਨੰਬਰ ਮੇਰਾ ਹੈਗਾ ਬਾਈ 6280035272।
ਕੰਟੈਕਟ ਨੰਬਰ ਬੋਲ ਦਿਓ। ਠੀਕ ਆ।
ਹਾਂਜੀ,
ਇਹ ਬਾਈ ਦਾ ਬਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਤਿੰਨੇ ਹੀ ਫਿਰ ਗੱਭਣਾਂ ਨੇ?
ਤਿੰਨੇ ਬਾਈ, ਤਿੰਨੇ ਵੈੜਾਂ ਗੱਭਣਾਂ ਨੇ।
ਠੀਕ ਆ। ਰੇਟ ਫਿਰ ਪਹਿਲਾਂ ਵਾਂਗੂ ਹੀ ਹੋਣਗੇ?
ਰੇਟ ਬਾਈ ਆਪਣੇ ਤੈਨੂੰ ਪਤਾ ਹੀ ਆ, ਬਸ ਮਾਨਤਾ ਨਹੀਂ ਹੁੰਦਾ ਇਕੱਲਾ।
ਮਾਣ ਤਾਂ ਨਹੀਂ ਹੁੰਦਾ।
ਹਾਂ, ਰੇਟ ਜਾਇਜ਼ ਹੁੰਦੇ ਨੇ, ਆਪਾਂ ਓਨਾ ਹੀ ਕਰਦੇ ਆ, ਸੌਦੇਬਾਜ਼ੀ ਵਾਲੀ ਗੱਲ ਨਹੀਂ ਕਰਦੇ ਹੁੰਦੇ ਆਪਾਂ। ਹਾਂ, ਉਹਦੇ ਵੀ ਆਪਣੇ ਤੈਨੂੰ ਪਤਾ ਰੇਟ ਜਾਇਜ਼ ਸੀ, ਵੈੜਾਂ ਤਾਂ ਹੀ ਖੜੀਆਂ ਨਹੀਂ।
ਸਹੀ ਗੱਲ ਆ ਬਾਈ, ਖੜੀਆਂ ਨਹੀਂ ਬਾਈ। ਹਾਂ, ਜਾਇਜ਼ ਗੱਲ ਬਾਈ।
ਹਾਂ ਹਾਂਜੀ ਬਾਈ।
ਇਹ ਇੱਧਰ ਆਪਾਂ ਪਹਿਲੇ ਨੰਬਰ ਤੇ ਬੈਠ ਦੇਖ ਰਹੇ ਹਾਂ, ਕਿਹੜਾ ਸੂਆ ਸੂੰਦੀ ਹੈ ਬਾਈ?
ਇਹ ਬਾਈ ਦੂਜਾ ਸੂਆ ਸੂੰਦੀ ਆ।
ਦੂਜਾ ਸੂਆ ਸੂੰਦੀ ਆ।
ਹਾਂਜੀ ਬਾਈ, ਦਿਨ ਬਾਈ ਇਹ ਸਵੇਰੇ ਸੂਪੇ 2 ਦਿਨ ਲੈ ਜੇ, ਬਸ ਤਿਆਰੀਆਂ 'ਚ ਹੀ ਆ ਲਗਭਗ।
ਕਿੰਨਾ ਟਾਈਮ ਬਾਕੀ ਆ ਭਰਾ? ਤੇ ਕੀ ਰਿਕਾਰਡ ਰਿਹਾ ਵੀਰੇ ਪਿਛਲੇ?
ਰਿਕਾਰਡ ਵੀਰੇ ਇਹਦਾ ਆਪਾਂ ਤਾਂ 22-23 ਕਿਲੋ ਮੰਨ ਕੇ ਲਈ ਆ, ਅਗਲਾ 25 ਕਿਲੋ ਕਹਿੰਦਾ ਸੀਗਾ ਵੀ ਦਿੱਤਾਗਾ।
ਠੀਕ ਆ, ਠੀਕ ਆ।
ਹਾਂ, ਪਹਿਲਾਂ ਆਪਾਂ ਬਾਈ ਯਾਰ ਪਹਿਲੀ ਗੱਲ ਤਾਂ ਅਜੇ ਕਰਮ ਵਾਲੀ ਆਪਣੇ ਕੋਲੇ ਖੜ ਗਈ, 24 ਕਿਲੋ ਚਵਾ ਕੇ ਦੇ ਦਾਂਗੇ, ਦੇਣਾ ਦੁੱਧ ਇਹਨੇ ਦੂ ਬਾਹਰ ਆ।
ਤੇ ਤੁਸੀਂ ਫਿਰ ਕਿੰਨਾ ਕੁ ਮੰਨਦੇ ਹੋ ਵੀ ਦੇ ਦੂ? ਠੀਕ ਆ।
ਹਾਂ, ਭਾਂਡਾ ਹੀ ਦੱਸ ਦੂ ਤੈਨੂੰ।
ਬਾਕੀ ਬਾਈ ਬਰੀਡ ਚੈੱਕ ਕਰੋ, ਬੜੀ ਸੈਨਿੰਗ ਆ ਬਾਈ, ਹਨਾ?
ਹਾਂ, ਪੂਰੀ ਬਾਈ ਫੁੱਲ।
ਚਮਕ ਚੈੱਕ ਕਰੋ ਬਾਈ। ਇੱਕ ਗੱਲ ਹੋਰ ਆ, ਸੰਭਲੀ ਵੀ ਆ ਹਨਾ ਪੂਰੀ।
ਹਾਂ, ਪੂਰੀ ਬਾਈ ਠੰਡੀ ਸੀਲ। ਤੂੰ ਐਂ ਦੇਖ ਲੈ ਬਾਈ, ਇਹ ਤਾਂ ਸੂੰਦੀਆਂ ਸੂੰਦੀਆਂ ਕੱਢ ਜਾਂਦੀਆਂ, ਕਿੰਨਾ ਪਿਆ ਇੱਥੇ ਦੇਖ ਲੈ।
ਲੇਵਾ ਬਾਈ ਚੈੱਕ ਕਰੋ। ਮੈਂ ਕਹਿਣਾ ਕਿਆ ਬਾਤ ਆ ਬਾਈ, ਇਹਦਾ ਕੱਚਾ ਕੱਚਾ ਲੇਵਾ ਪਿਆ ਕਰਮ ਵਾਲੀ ਦਾ।
ਥਣ ਵਣ ਚੈੱਕ ਕਰਾ ਦੇ ਬਾਈ।
ਬਾਕੀ ਥਣ ਬੜਾ ਚੰਗਾ, ਮੁੱਠੀ ਵਾਲਾ ਥਣ ਆ ਬਾਈ, ਚਾਰੇ ਥਣ ਆ ਪੀੜੀ ਦੇ ਪਾਵੇ ਨਾਲ ਦੇ ਲੱਗੇ ਵਾ।
ਹਾਂ, ਪੂਰੀ ਠੰਡੀ ਸੀਲ ਆ ਬਾਈ, ਆ ਕੋਈ ਦਿੱਕਤ ਨਹੀਂ, ਜਿਵੇਂ ਮਰਜ਼ੀ ਹੱਥ ਫੇਰੀ ਚੱਲ ਲੈ।
ਨਾੜਾਂ ਲੇਵੇ ਤੇ ਚੈੱਕ ਕਰੋ ਫੁੱਲ ਚੰਗੀਆਂ।
ਤਾਂ ਥੋੜਾ ਕੈਮਰੇ ਤੋਂ ਪਸ਼ੂ ਕਰ ਜਾਂਦੇ ਨੇ।
ਕਿਆ ਬਾਤ, ਥੋੜਾ ਜਿਹਾ ਜੱਗਦੀ ਆ ਬਾਈ ਕੈਮਰੇ ਤੋਂ।
ਹਾਂ, ਬਾਕੀ ਤੂੰ ਤਿਆਰੀਆਂ ਦੇਖ ਬਾਈ ਮਗਰੋਂ ਕਿੱਥੇ। ਹਾਂ
ਕਿਆ ਬਾਤ ਆ ਬਾਈ, ਬਹੁਤ ਸੋਹਣੀ ਤਿਆਰੀ ਕਰਮ ਵਾਲੀ ਕਰਦੀ ਆਉਂਦੀ ਆ। ਬਾਕੀ ਹਜੇ ਤਾਂ ਬਾਈ ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਕੇ ਚੱਲੋ ਜਦੋਂ ਨੂੰ ਤਿਆਰ ਹੋਣਾ, ਬਹੁਤ ਸੋਹਣਾ ਤਿਆਰ ਲੇਵਾ ਕਰਕੇ ਸੂਗੀ।
ਹਾਂ, ਕੱਚੀ ਕੱਚੀ ਆ ਬਾਈ।
ਬਾਕੀ ਬਰੀਡ ਚੈੱਕ ਕਰੋ, ਫੇਸ ਕੁਆਲਿਟੀ ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਸੁਨੱਖ ਬਣਾਉਣਾ ਫੁੱਲ ਮੱਲਾ, ਫੈਟ ਫੂਟ ਵੀ ਚੰਗੀ ਹੋਊ ਬਾਈ।
ਫੁੱਲ ਪੂਰੀ ਬਾਈ ਚੰਗੀ। ਉਹ ਤਾਂ ਬਾਈ ਕਹਿੰਦੇ 5-6 ਆਉਂਦੀ ਹੈਗੀ, ਬਾਕੀ ਅਗਲਾ ਜਾਊ ਯਾਰ ਆਪ ਹੀ ਪਤਾ ਲੱਗ ਜੂ। ਕ੍ਰਾਸ ਬੜਾ ਨੇ ਬਾਈ, ਗਰਮੀ ਚੱਲਣ ਵਾਲੀਆਂ ਹਨਾ, ਫੈਟ ਫੂਟ ਇਹਨਾਂ ਦੀ ਉਹੀ ਚੰਗੀ ਆਉਂਦੀ ਹੈਗੀ।
ਹਾਂ, ਉਹੀ ਚੰਗੀ ਆਉਂਦੀ ਹੈ ਬਾਈ।
ਹਾਂ,
ਬਾਕੀ ਜੇ ਫੀਟਿੰਗ ਦੀ ਗੱਲ ਕਰੀਏ ਬੜੀ ਕਮਾਲ ਦੀ ਆ।
ਜਮਾ ਬਾਈ ਜਮਾ ਫਿਕਸ ਸਮਾਂ ਸੂਨਾ ਲਾਈ ਬੈਠੀ ਹੈਗੀ।
ਉੱਚਾਂ ਤੋਂ
ਤੂੰ ਐਂ ਦੇਖ ਲੈ ਵੀ ਇਹ ਤਾਂ ਕਿੱਥੇ ਕੱਢਣਾ ਇਹਨੇ ਜਾ ਕੇ, ਆ ਦੇਖ ਲੈ।
ਸਹੀ ਗੱਲ ਆ ਬਾਈ, ਇਹ ਤਾਂ ਫੁੱਲ ਬਲਟ ਲਾਂ ਪਈਆਂ।
ਹਾਂ,
ਖੋਲ ਦੇ ਭਰਾ, ਤੋਰ
ਖੋਲ ਕੇ ਦਿਖਾ ਦਿੰਦੇ ਬਾਈ।
ਬਾਕੀ ਬਾਈ ਐ ਨਾ ਸਮਝੋ ਵੀ ਛੋਟੀ ਆ, ਬਾਈ ਦਾ ਕੱਦ 6 ਫੁੱਟ ਤੋਂ ਬਾਹਰ ਆ।
6 ਤੋਂ ਵੀ ਬਾਹਰ ਆ ਬਾਈ।
6 ਫੁੱਟ ਤੋਂ ਵੀ ਬਾਹਰ ਆ ਬਾਈ, ਉਹ ਛੋਟੀ ਕੋਈ ਵੀ ਨਹੀਂ ਹੈਗੀ।
ਹਾਂ, ਤੂੰ ਤੋਰ ਤਾਰ ਦੇਖ ਲੈ। ਹਾਂ ਦੇ
ਤੇ ਤੋਰਾ ਬੈਠ ਦਾ ਚੈੱਕ ਕਰੋ ਬਾਈ, ਇੱਕ ਨੰਬਰ ਆ। ਜੇ ਲੇਵੇ ਦੀ ਗੱਲ ਕਰੀਏ ਤਾਂ ਲੇਵਾ ਤਾਂ ਬਾਈ ਬਾਕਮਾਲ ਲੇਵਾ ਕਰਮ ਵਾਲੀ ਦਾ ਤਿਆਰ ਕਰਿਆ ਵਾਗਾ, ਬਹੁਤ ਸੋਹਣਾ ਜਿਹਨੂੰ ਆਪਾਂ ਕਹਿ ਦਈਏ।
ਜਵਾਨੀ ਵਾਲੀਆਂ ਬੈੜਾਂ ਬਾਈ, ਰੀਜਨਲ ਦੂਜਾ ਸੂਆ ਨੇ। ਆ ਦੇਖ ਮਾਂ।
ਠੀਕ ਹੈ। ਬਾਕੀ ਕੋਈ ਬੁਢਾਪਾ ਜਾਂ ਅੰਗ ਨਹੀਂ ਬਾਈ, ਜਮਾਂ ਨਵੀਆਂ ਹਾਣ ਆ।
ਨਾ ਨਾ ਬਾਈ, ਜਮਾ ਜਮਾ।
ਤੋਰਾ ਤਾਰਾ ਤੋਂ ਪਤਾ ਲੱਗ ਜਾਂਦਾ ਕਿ ਨਹੀਂ ਵੀਰੇ ਵੀ ਕਿੰਨਾ ਕੁ ਚੰਗਾ ਤੋਰਾ।
ਹਾਂ ਬਾਈ ਸਾਹਿਬ, ਸਹੀ ਗੱਲ ਆ।
ਬਾਕੀ ਲੇਵਾ ਹਜੇ ਐ ਮੰਨ ਲਓ ਵੀ ਹਜੇ ਤਾਂ ਕੱਚੀ ਪਈ ਆ ਬਾਈ।
ਹਾਂ, ਬਾਕੀ ਬਾਈ ਜਿੰਨੀ ਗੱਲ ਆਪਾਂ ਕਹਤੀ ਉਨੀ ਚੋਂ ਫਰਕ ਨਹੀਂ ਹੋਊ।
ਲੈ ਇਧਰੋਂ ਵੀ ਥਣ ਚੈੱਕ ਕਰੋ, ਬਹੁਤ ਸੋਹਣਾ ਥਣ ਲੱਗਿਆ ਬਾਈ, ਪੂਰੀ ਵਿੱਥੀ ਦਾ ਥਣ ਲੱਗਿਆ। ਮੈਂ ਕਹਿਣਾ ਗੱਲ ਹੀ ਹੈ ਨਹੀਂ ਮੂੰਹ ਕਹਿਣ ਵਾਲੀ ਕਿ ਨਹੀਂ ਬਾਈ ਕੋਈ। ਤੇ ਭਰਾ ਫਿਰ ਕੀ ਮੁੱਲ ਰਹੂਗਾ ਫਿਰ?
ਮੁੱਲ ਇਹਦਾ ਬਾਈ 82,000 ਰੁਪਇਆ ਮੁੱਲ ਕਰਦੇ ਆ ਬਸ।
82।
ਹਾਂ, ਮਾਨ ਤਾਨ ਹੋਊ ਬਾਈ ਇਹ ਚੋਂ ਕੱਲਾ।
ਲੈ ਬਾਈ ਚੱਕੋ, ਜਮਾ ਜਾਇਜ਼ ਮੁੱਲ ਕਰਤਾ ਬਾਈ।
ਹਾਂ,
ਕਹਿੰਦਾ ਮੁੱਲ ਬਾਈ ਐ ਮੰਨ ਲਓ ਵੀ ਜਮਾ ਖਿੱਚ ਕੇ ਜਿਹਨੂੰ ਆਪਾਂ ਕਹਦੇ ਕਰਦਾ ਹੁੰਦਾਗਾ, ਤੇ ਅੱਜ ਵੀ ਜਮਾ ਖਿੱਚ ਕੇ ਜੇ ਮੁੱਲ ਕਰਿਆ 82,000 ਦੀ ਬੈਠ ਆਪਾਂ ਦੇ ਦੇ।
ਜਮਾ ਬਾਈ ਜਮਾ। ਹਾਂ, ਜਮਾ ਬਾਈ ਖਿੱਚ ਕੇ। ਹਾਂ, ਬਸ ਮਾਨ ਤਾਨ ਹੋਊ ਬਾਈ। ਆਪਾਂ ਸੌਦੇ ਨੂੰ 85 ਕਰਾ ਲਾ, 90 ਕਰਾ ਲਾ, ਉਹਦਾ ਫਿਰ ਕੀ ਫਾਇਦਾ, ਪਕਾਈ ਕਰੀ ਜਾਈਏ ਹਨਾ।
ਸਹੀ ਗੱਲ ਆ।
ਹਾਂ ਹਾਂ ਬਾਈ, ਇਹ ਵੀ ਬਾਈ ਦੂਜਾ ਸੂਆ ਸੂੰਦੀ ਆ।
ਅੱਗੇ ਭਰਾ 2 ਨੰਬਰ ਤੇ ਇਹ ਕਿਹੜਾ ਸੂਆ? ਦੂਜਾ ਸੂਆ ਸੂੰਦੀ ਹੈਗੀ,
ਹਾਂ, ਇਹ 4 ਤੋਂ 5 ਦਿਨਾਂ ਦੀ ਕੱਚੀ ਆ ਬਾਈ।
4 ਤੋਂ 5 ਦਿਨਾਂ ਦੀ ਕੱਚੀ ਹੈਗੀ।
ਹਾਂ, ਇੱਕ ਦਿਨ ਘੱਟ ਲੈ ਜੇ, 2 ਦਿਨ ਵੱਧ ਲੈ ਜੇ, ਇਹ ਪਸ਼ੂ ਦਾ ਕੋਈ ਪਤਾ ਨਹੀਂ ਹੁੰਦਾ ਹਨਾ।
ਇਹਦਾ ਬਾਈ ਕੀ ਰਿਕਾਰਡ ਰਿਹਾ ਪਿਛਲੇ?
ਇਹਦਾ ਬਾਈ 20 ਤੋਂ 22 ਕਿਲੋ।
ਠੀਕ ਆ।
ਹਾਂ,
ਕਾਲੇ ਰੰਗ ਚ ਆ ਗਈ ਬਾਈ, ਜਿਹੜਾ ਵੀਰ ਕਾਲੇ ਰੰਗ ਦਾ ਸ਼ੌਕੀਨ ਆ, ਕਈ ਵੀਰ ਹੁੰਦੇ ਆ ਹਨਾ।
ਜਮਾ ਓਰੀਜਨਲ ਦੂਜਾ ਸੂਆ। ਬਾਲਟੀ ਲਾ ਬਾਈ ਇਹਦੀਆਂ ਵੀ ਵਾਲੀਆਂ ਪਈਆਂ ਨੇ, ਆਹ ਦੇਖ ਲੈ ਲੈ।
ਸਹੀ ਗੱਲ, ਫੁੱਲ ਪਈਆਂ ਬਾਈ ਹਜੇ ਤਾਂ। ਮੈਂ ਕਹਿਣਾ ਅੱਡਰ ਬਹੁਤ ਮੁਲਾਇਮ ਜਿਹਾ ਹਨਾ।
ਹਾਂ, ਖਿੱਚ ਕੇ ਦਿਖਾ ਦੇ ਕਿੱਥੇ ਪਈਆਂ। ਬਹੁਤ ਬਾਈ ਬਹੁਤ। ਆ ਥਣ ਫਣ ਦੇਖ ਇਹਦਾ ਥੱਲੇ ਆ ਕੇ ਪੂਰਾ ਜਮਾ ਮੁੱਠੀ ਵਾਲਾ ਥਣ ਇਹਦੇ ਲੱਗਿਆ ਬਾਈ,
ਕਿਆ ਬਾਤ ਆ। ਨਾੜਾਂ ਲੇਵੇ ਤੇ ਚੈੱਕ ਕਰੋ ਬਾਈ, ਬੜੀਆਂ ਕਮਾਲ ਦੀਆਂ।
ਫੁੱਲ ਬਾਈ।
ਬਾਕੀ ਥਣ ਬਹੁਤ ਚੰਗਾ ਹਨਾ।
ਹਜੇ ਤਾਂ ਬਾਈ ਤਿਆਰੀਆਂ ਕਰਨੀਆਂ ਨੇ ਇਹਨੇ, ਤੂੰ ਦੇਖ ਲੈ ਕਰਮ ਵਾਲੀ ਨੇ ਕਿੱਥੇ ਜਾਣਾ, ਤੂੰ ਆਹ ਦੇਖ ਲੈ ਕਿੱਥੇ ਖੜੀ।
ਬਾਕੀ ਹੋਰ ਗੱਲ ਆ ਬਾਈ, ਵੀਰ ਨਾ ਤਾਂ ਥਣਾਂ ਦਾ ਮਾੜਾ ਲਵੇ।
ਹਾਂ, ਨਾ ਨਾ ਬਾਈ, ਆਪ ਇੱਕ ਗੱਲ ਤੇਰੇ ਲਈ ਗੱਲ ਬਾਈ ਹੋਰ, ਆਪਣੀ ਗਾਂ ਥੱਲੋਂ ਨਹੀਂ ਮਾੜੀ ਹੋਊਗੀ ਥਣਾਂ ਦੀ। ਹਾਂ, ਆਪਾਂ ਪਸ਼ੂ ਆਪਾਂ ਵੀਡੀਓ ਲੇਟ ਪਾ ਦਿੰਦੇ ਆਂਗੇ, ਪਰ ਪਸ਼ੂ ਚੰਗਾ ਹੀ ਭਾਲ ਕੇ ਲਿਆਉਣੇ ਹੁੰਦੇ ਆਂਗੇ।
ਸਹੀ ਗੱਲ ਆ ਵੀਰੇ। ਹਾਂ, ਵੀਡੀਓ ਬਾਈ ਟਾਈਮ ਜ਼ਰੂਰ ਲਾਉਂਦਾ, ਪਰ ਪਸ਼ੂ ਐਂ ਲਾ ਲਓ ਵੀ ਨਗੀਨੇ ਹੀ ਲੱਭਦਾ ਜਦੋਂ ਲੱਭਦਾ।
ਹਾਂ, ਉਹ ਕੰਮ ਨਹੀਂ ਆਪਾਂ ਵੀ ਇਕੱਠੀਆਂ ਹੀ ਕਰਨੀਆਂ ਨੇਗੀਆਂ, ਜੇ ਤਾਂ ਚੰਗੀਆਂ ਮਿਲ ਗਈਆਂ ਫਿਰ ਤਾਂ ਲੈਂਦੇ ਆ, ਨਹੀਂ ਨਹੀਂ
ਬਾਕੀ ਥਣ ਚੈੱਕ ਕਰੋ ਲੈ, ਇਹਨੂੰ ਵੀ ਭਰਾ ਖੋਲ ਦੇ ਮਾੜੀ।
ਖੋਲ ਦਿੰਦੇ ਬਾਈ।
ਬਾਕੀ ਪ੍ਰਿੰਟ ਬੜਾ ਚੰਗਾ ਇਹਦਾ ਵੀ ਹੈ ਨਾ ਬਾਈ।
ਪੂਰਾ ਬਾਈ ਪੂਰਾ ਜਵਾਨੀ ਵਾਲੀ ਬਹਿੜਾ ਯਾਰ।
ਜਵਾਨੀ ਵਾਲੀ ਵੈੜ ਆ। ਬਾਕੀ ਜਾਤ ਕੁਆਲਿਟੀ ਚੈੱਕ ਕਰੋ, ਫੁੱਲ ਬਰੀਡ ਆ।
ਫੁੱਲ ਬਾਈ ਜਮਾ
ਬਾਕੀ ਸੈਨਿਕ ਦੀ ਗੱਲ ਹੁੰਦੀ ਆ ਵੀਰੇ, ਚਮਕ ਨਹੀਂ ਹੁੰਦੀ ਪਸ਼ੂਆਂ 'ਚ।
ਜਮਾ ਬਾਈ ਜਮਾ।
ਚਮਕ ਜੇ ਗੱਲ ਕਰੀਏ ਤਾਂ ਫੁੱਲ ਆ ਹਨਾ।
ਹਾਂ, ਉਧਰ।
ਕਿਆ ਬਾਤ ਆ ਬਾਈ, ਚਮਕ ਚਮਕ ਚੈੱਕ ਕਰੋ, ਸ਼ਾਈਨਿੰਗ ਤਾਂ ਬੜੀ ਬਾਕਮਾਲ।
ਹਾਂ, ਗਾਂ ਦੀ ਬੇਲ ਬੂਲ ਦੇਖ ਬਾਈ, ਪੂਰੀ ਲੰਮੀ ਹੈਗੀ।
ਮੈਂ ਕਹਿਣਾ ਬਾਈ ਕਿਆ ਬਾਤ ਆ, ਕੱਲਾ ਕੱਲਾ ਜਿਹਨੂੰ ਆਪਾਂ ਅੰਗ ਕਹਿ ਦਈਏ ਨਾ ਦੱਸਦਾ ਕਿ ਨਹੀਂ ਬਾਈ।
ਹਾਂ ਹਾਂ ਬਾਈ, ਉਹ ਲੱਗਿਆ
ਬਾਕੀ ਬਾਈ ਪਲੀ ਪੁਲੀ ਵੀ ਬਹੁਤ ਆ ਗਈ।
ਫੁੱਲ ਬਾਈ। ਹਜੇ ਤਾਂ ਬਾਈ ਇਹਨੇ 3-4 ਦਿਨਾਂ ਨੂੰ ਤਿਆਰ ਹੋ ਕੇ ਤੂੰ ਦੇਖੀ ਗੱਲ ਕਿੱਥੇ ਜਾਣਾ ਹੈਗਾ
ਹਜੇ ਤਾਂ ਬਾਈ ਬਲਟਲਾਂ ਫੁੱਲ ਪਈਆਂ। ਇੱਕ ਗੱਲ ਹੋਰ ਆ ਵੀਰੇ, ਜਿਹੜਾ ਲੇਵਾ ਹੋਊਗਾ ਉਹ ਫਿਕਸ ਹੋਊਗਾ, ਜਿੰਨਾ ਮਗਰ ਨੂੰ ਉਨਾ ਹੀ ਮੂਰ ਨੂੰ
ਫੁੱਲ। ਹਾਂ, ਬਾਕੀ ਯਾਰ ਬਾਈ ਤੈਨੂੰ ਪਤਾ ਇਹ ਜਿਹੇ ਬੈੜਾਂ ਨੂੰ 20-22 ਕਿਲੋ ਦੁੱਧ ਕੋਈ ਬਾਹਲਾ ਨਹੀਂ।
ਲੈ।
ਹਾਂ, ਇਹ ਥਣ ਬਾਣਾ ਭਾਂਡਾ ਹੀ ਦੱਸ ਦਿੰਦਾ ਆਪਾਂ ਨੂੰ।
ਜਾਇਜ਼ ਗੱਲ। ਇਹਦਾ ਫਿਰ ਬਾਈ ਕੀ ਮੁੱਲ ਰਹੂ ਲੈਣ ਦੇਣ?
ਇਹਦਾ ਮੁੱਲ ਬਾਈ 72,000 ਰੁਪਿਆ, ਮਾਨ ਤਾਨ ਕਰ ਦਿਆਂਗੇ।
72,000 ਰੁਪਏ। ਲੈ ਬਾਈ ਚੱਕੋ ਜਮਾ, ਅੱਜ ਤਾਂ ਮੰਨ ਲਓ ਵੀ ਆਫਰ ਵਾਲੇ ਕੰਮ ਹੀ ਆ ਬਾਈ ਦੇ, ਤੇ ਜਾਇਜ਼ ਦੇਣ ਲੈਣ ਵਾਲੇ ਮੁੱਲ ਹੀ ਅੱਗੇ ਬਾਈ ਦੇ।
ਹਾਂ, ਜਮਾ ਬਾਈ ਜਮਾ। ਹਾਂ ਹਾਂ ਬਾਈ ਜਮਾ।
ਤੇ ਬਾਈ ਕਹਿੰਦਾ 72,000 ਦੀ ਆਪਾਂ ਦੇ ਦਿਆਂਗੇ, ਥੋੜਾ ਜਿਹਾ ਘਣਾ ਮਾਣ ਤਾਣ ਹੋ ਜੂਗਾ?
ਕਰ ਦਾਂਗੇ ਬਾਈ, ਫੁੱਲ ਹੀ ਕਰ ਦਿਆਂਗੇ।
ਠੀਕ ਹੈ।
ਹਾਂ, ਮਾਣ ਤਾਣ ਜ਼ਰੂਰ ਕਰਾਂਗੇ।
ਅੱਗੇ ਬਾਈ ਲਾਸਟ ਤੇ 3 ਨੰਬਰ।
ਹਾਂ, ਇਹ ਵੀ ਬਾਈ ਦੂਜਾ ਸੂਆ ਸੂੰਦੀ ਆ।
ਯਾਰ ਪਲੀ ਵੀ ਬੜੀ ਆ।
ਪੂਰੀ ਬਾਈ, ਤੂੰ ਪ੍ਰਿੰਟ ਪ੍ਰਿੰਟ ਦੇਖ ਡਾਕਟਰ
ਮੈਂ ਕਹਿਣਾ ਬਾਈ ਕਿਆ ਬਾਤ ਆ।
ਸਿੰਗ ਜ਼ਰੂਰ ਹੈ, 1-1 ਇੰਚੀ ਦਾ ਸਿੰਗ ਜ਼ਰੂਰ ਅਗਲੇ ਨੂੰ ਦੱਸਦੀ ਹਨਾ। ਦਿਖਾ ਦਈਏ ਫੇਸ ਫੂਸ ਕੁਆਲਿਟੀ ਇਹਦੀ ਪੂਰੀ ਦੇਖ।
ਮੈਂ ਕਹਿਣਾ ਕਿਆ ਬਾਤ ਆ, ਬਰੀਡ ਚੈੱਕ ਕਰੋ।
ਰੰਗ ਵੰਗ, ਹਾਂ, ਚਮਕ ਨਹੀਂ, ਚਮਕ ਆਪਣੇ ਤਿੰਨਾਂ ਵਹਿੜਾਂ ਦੀਆਂ ਹੀ ਆ।
ਚਮਕ ਤਿੰਨਾਂ ਦੀ ਵਾਲੀ ਆ ਬਾਈ।
ਆਹ ਦੇਖ।
ਪਲੀ ਵੀ ਦੇਖੋ।
ਪੂਰੀ ਫੁੱਲ ਬਾਈ। ਹਜੇ ਬਾਈ ਕੱਚੀ ਕੱਚੀ ਆ, ਇੱਕ ਹਫ਼ਤਾ ਲੈ ਜੂ ਪੂਰਾ ਸਹੀ ਇਹ।
ਠੀਕ ਆ।
ਹਾਂ, ਬਾਲਟੀ ਨਾਲ ਤੂੰ ਚੈੱਕ ਕਰਾ ਦੇ ਕਿੱਥੇ ਪਈਆਂ ਨੇ।
ਬਾਈ ਮੈਂ ਕਹਿਣਾ ਯਾਰ, ਹਨਾ।
ਝੋਲ ਝਾਲ ਲੇਵੇ ਦੀ ਹਾਂ, ਬਾਹਲਾ ਖੁੱਲ੍ਹਾ, ਤੂੰ ਮੂਹਰੇ ਥਣ ਦੇਖ ਡਾਕਟਰ ਇਹਦੇ।
ਕਿਆ ਬਾਤ ਆ।
ਜਮਾ ਮੁੱਠੀ ਵਾਲਾ ਥਣ ਲੱਗਿਆ ਵਾ।
ਲੱਗਾ ਮੁੱਠੀ ਵਾਲਾ ਥਣ, ਚਾਰੇ ਥਣ ਪੂਰੇ ਗੈਪ ਥਣਾਂ ਦੀ ਕੁਆਲਿਟੀ ਅਜੇ ਹਜੇ ਕਰਮ ਵਾਲੀ।
ਗੈਪ ਤੇ ਆ ਬਾਈ। ਝੋਲ ਬਾਹਲੀ ਆ ਬਾਈ। ਹਾਂ ਬਾਈ, ਜਮਾ ਜਮਾ। ਬਾਕੀ ਇਹਦਾ ਦੁੱਧ ਵੀ ਮੱਝਾਂ ਵਰਗਾ ਹੀ ਹੋਣਾ ਬਾਈ। ਜਵਾਨੀ ਵਾਲੀ ਵਹਿੜ ਆ ਡਾਕਟਰ ਇਹ।
ਜਵਾਨੀ ਵਾਲੀ ਆ ਬਾਈ, ਐ ਲਾ ਲਓ ਨਵੇਂ ਹਾਣ ਆ ਜਮਾ।
ਹਾਂ, ਬਾਕੀ ਤੈਨੂੰ ਤੋਰਾ ਹੀ ਦੱਸ ਦੂ ਵਹਿੜ ਦਾ।
ਇੱਕ ਯਾਰ ਝੋਲਾ ਬਹੁਤ ਡਬਲ ਆ।
ਹਾਂ, ਤੁਰਦੀ ਦੱਸ ਦੂ ਦੇ।
ਕਿਆ ਬਾਤ ਆ, ਲੈ ਵੀ ਚੈੱਕ ਕਰੋ, ਤੋਰਾ ਚੈੱਕ ਕਰ ਲਓ, ਇਹਨੂੰ ਕਹਿੰਦੇ ਨਵਾਂ ਹਾਣ ਕਿ ਨਹੀਂ?
ਹਾਂ, ਜਵਾਨੀ ਵਾਲੀ।
ਬੜਕ ਮਾਰਦੀ ਆ।
ਦੇ।
ਕਿਆ ਬਾਤ।
ਜਾਂਦੀ ਆ ਨਾ ਬਾਈ ਘੋੜੀ ਵਾਂਗੂ।
ਘੋੜੀਆਂ ਵਾਂਗੂ ਜਾਂਦੀ ਆ, ਸਹੀ ਗੱਲ ਆ ਤੇਰੀ ਕਹਿਣ ਵਾਲੀ ਗੱਲ।
ਹਾਂ, ਹੋਰ ਦਵਾ ਦੇ ਗੇੜਾ, ਦੇਖ ਤੋਰ ਹਾਂ।
ਸਾਹਮਣੇ ਹੀ ਉਹ ਕਰਦੀ ਆ ਲੈ। ਬਾਕੀ ਨਾੜਾਂ ਨੂੜਾਂ ਫੁੱਲ ਚੰਗੀਆਂ। ਕਿੰਨਾ ਕੁ ਦੁੱਧ ਦੇ ਦੂ ਭਰਾ ਐਸਟੀਮੇਟ?
ਦੁੱਧ ਬਾਈ 23-24 ਕਿਲੋ ਇਹਨੂੰ ਕੀ ਬਾਹਲਾ ਐਡੇ ਭਾਂਡੇ ਵਾਲੀ ਨੂੰ ਹਨਾ।
ਬਾਕੀ ਪਲੀ ਵੀ।
ਹਾਂ, ਜਿੰਦ ਜਾਨ ਵਾਲੀ ਵਹਿੜ ਆ ਗਈ।
ਤੋਰਾ ਤਾਰਾ ਚੈੱਕ ਕਰੋ, ਇੱਕ ਨੰਬਰ ਤੋਰਾ, ਮੈਂ ਕਹਿਣਾ ਬੜੀ ਸੈਨਿਕ ਚਮਕ ਵਾਲੀ।
ਬਾਕੀ ਇੱਕ ਗੱਲ, ਉਹ ਗੱਲ ਨਹੀਂ ਹੈਗੀ ਆਪਣੀ ਬਾਈ ਵੀ ਜਿੰਨਾ ਕਹਿਤਾ ਹਨਾ ਕੋਈ ਫਰਕ ਹੋਊ। ਜੇ ਆਪਣੇ ਕੋਲੇ ਖੜ ਗਈਆਂ ਸੂ ਪਈਆਂ ਤਾਂ ਆਪਾਂ ਜਿੰਨਾ ਜਿੰਨਾ ਦੁੱਧ ਕਹੋ ਓਨਾ ਚਵਾ ਕੇ ਦੇਵਾਂਗੇ।
ਠੀਕ ਹੈ।
ਹਾਂ, ਐ ਨਹੀਂ ਵੀ ਅੱਜ 24 ਕਹਤਾ, 25 ਕਹਤਾ, ਮੁੜ ਕੇ ਓਨਾ ਹੋਵੇ ਨਾ।
ਤੇ ਕੀ ਮੁੱਲ ਆ ਭਰਾ?
ਮੁੱਲ ਇਹਦਾ ਬਾਈ, ਇਹਦਾ ਜਮਾ ਦੇਣ ਲੈਣੀ ਬਸ 67,000 ਰੁਪਏ ਹੀ ਆ।
ਜਮਾ ਬਾਈ?
ਜਮਾ ਬਾਈ, ਜਮਾ। ਮਾਣ ਤਾਣ ਕਰ ਦਿਆਂਗੇ।
ਕਿਆ ਬਾਤ ਆ, ਬਾਈ ਨੇ ਜਮਾ ਫੁੱਲ ਮਾਣ ਤਾਣ ਕਰਤਾ, 67,000 ਦੀ।
ਕੱਚੀ ਕੱਚੀ ਦਾ ਮੁੱਲ ਆ, ਤੂੰ ਐ ਦੇਖ ਲੈ ਜਿੱਦੇ ਤਿਆਰ ਹੋ ਗਈ ਇਹਦਾ ਮੁੱਲ ਹੋਰ ਹੀ ਕੱਢਣਾ।
ਮੁੱਲ ਬਾਈ ਰਹਿਣੇ ਨਹੀਂ ਕੋਈ।
ਹਾਂ, ਜਮਾ ਹੀ ਨਹੀਂ।
ਥਣ ਕੁਆਲਿਟੀ ਚੈੱਕ ਕਰੋ, ਬੜਾ ਸੋਹਣਾ ਥਣ ਆ ਬਾਈ। ਬਾਕੀ ਨਾੜਾਂ ਨੂੜਾਂ ਨਾ ਲੈ।
ਹਾਂ, ਥੋੜਾ ਜਿਹਾ ਪਸ਼ੂ ਕੈਮਰੇ ਦਾ ਕਰ ਜਾਂਦਾ ਹੈਗਾ। ਆਪਾਂ ਮਾੜੀ ਸਿੰਗੀ ਕਰਕੇ ਆ ਤੇ ਕੱਚੀ ਕਰਕੇ ਰੇਟ ਉਹ ਕਰਤਾ।
ਠੀਕ ਹੈ।
ਹਾਂ, ਬਾਕੀ ਬਈ ਤੈਨੂੰ ਪਤਾ ਲੋਕ ਸਿੰਗਾਂ ਵਾਲੀਆਂ ਮੰਗਦੇ ਆ ਯਾਰ, ਪਸ਼ੂ ਬਿਮਾਰ ਬਿਮਾਰ ਨਹੀਂ ਹੁੰਦਾ।
ਘੱਟ।
ਹਾਂ।
ਤੇ ਮੁੱਲ ਬਾਈ ਨੇ ਬਾਈ ਜਮਾ ਖਿੱਚ ਕੇ ਕਰੇ ਆ ਤਿੰਨਾਂ ਦੀ। ਤੇ ਜੇ ਤਿੰਨਾਂ ਚੋਂ ਵੀਰ ਨੂੰ ਕਿਸੇ ਨੂੰ ਵੀ ਕੋਈ ਪਸੰਦ
ਬਾਕੀ ਇੱਕ ਗੱਲ ਹੋਰ ਬਾਈ, ਜੇ ਕੋਈ ਜੋੜਾ ਲੈਂਦਾ, ਤਿੰਨੇ ਇਕੱਠੀਆਂ ਪਾਉਂਦਾ, ਉਹਦਾ ਆਪਾਂ ਉਸ ਹਿਸਾਬ ਨਾਲ ਫੁੱਲ ਮਾਣ ਤਾਣ ਰੱਖਾਂਗੇ।
ਫੁੱਲ ਮਾਣ।
ਹਾਂ, ਜੇ ਕੱਲੀ ਕੱਲੀ ਦਾ ਕਰੂ ਉਹ ਤਾਂ ਗੱਲ ਵੱਖ ਆ ਗਈ।
ਠੀਕ ਹੈ।
ਜੇ ਕੋਈ ਤਿੰਨੇ ਇਕੱਠੀਆਂ ਪਾਊ ਜਾਂ ਜੋੜਾ ਪਾਊ, ਕੱਲੀ ਪਾਊ, ਉਹਦਾ ਆਪਾਂ ਫੁੱਲ ਮਾਣ ਤਾਣ ਕਰਾਂਗੇ।
ਠੀਕ ਹੈ ਭਰਾ।
ਹਾਂਜੀ ਬਾਈ।
ਠੀਕ ਹੈ। ਤਿੰਨਾਂ ਸੀਗੇ ਤਿੰਨ ਬਾਈ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।